ਮਜ਼ਦੂਰ ਮੋਰਚੇ ਵੱਲੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਬਲਦੇਵ ਸਿੰਘ ਜੀਰਾ, ਬਲਵੰਤ ਸਿੰਘ ਬਹਿਰਾਮਕੇ, ਮਨਜੀਤ ਸਿੰਘ ਰਾਏ, ਮਲਕੀਤ ਸਿੰਘ, ਦਿਲਬਾਗ ਸਿੰਘ ਗਿੱਲ, ਜੰਗ ਸਿੰਘ ਧੜੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਗੈਰ ਰਾਜਨੀਤਿਕ ਕਾਕਾ ਸਿੰਘ ਕੋਟਲਾ, ਅਮਰਜੀਤ ਸਿੰਘ ਰੜਾ, ਸਤਨਾਮ ਸਿੰਘ ਬਾਗੜੀਆ, ਹਰਦੇਵ ਸਿੰਘ ਚਿੱਟੀ, ਹਰਜਿੰਦਰ ਸਿੰਘ, ਇਹ ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਤੇ ਫਾਸਲਾ ਜੀ ਮੈਂ ਪਾਂਸਲਾ ਜੀ ਨੂੰ ਵੀ ਬੇਨਤੀ ਕਰਦਾ ਭਈ ਸਮੇਂ ਦਾ ਧਿਆਨ ਰੱਖਦਿਆਂ ਹੋਇਆ, ਬਹੁਤ ਲੰਬਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ, ਮਾਫੀ ਵੀ ਚਾਹੁੰਦਾ। ਡੇ ਵਨ ਤੋਂ ਅਮਿਤੋਜ ਮਾਨ ਜੀ ਸਾਡੇ ਵਿੱਚ ਬੈਠੇ ਨੇ, ਸਾਡੇ ਵੱਡੇ ਭਰਾ, ਬੜਾ ਹੌਸਲਾ ਇਹਨਾਂ ਦਾ, ਪਰ ਬੜੇ ਲੋਕੇ ਜਿਹੇ ਬੈਠੇ ਆ, ਧੂੜੀ ਤੋਂ ਡਰ ਵੀ ਲੱਗਦੀ ਆ, ਮਾਫੀ ਚਾਹੁੰਦੇ ਆ। ਤੇ ਮੈਂ ਬੇਨਤੀ ਕਰਦਾ ਪਾਂਸਲਾ ਜੀ ਨੂੰ, ਸਿਰਫ ਸਮੇਂ ਦਾ ਧਿਆਨ ਰੱਖਿਆ ਜਾਵੇ, ਸਾਰੇ ਬੁਲਾਰਿਆਂ ਨੂੰ ਬੇਨਤੀ ਹੈ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿੱਤ ਹਾਸਲ ਕਰਨ ਤੇ ਮੇਰੇ ਵੱਲੋਂ ਵਧਾਈ। ਜਿੱਤ ਇਹ ਤਾਂ ਹੋਈ ਹੈ, ਨੌਜਵਾਨਾਂ ਨੇ ਆਪਣੀ ਏਕਤਾ ਕੀਤੀ ਹੈ ਔਰ ਇਕੱਲੀ ਏਕਤਾ ਨਹੀਂ ਕੀਤੀ, ਬਾਕੀ ਲੜਨ ਵਾਲੇ ਲੋਕਾਂ ਨੂੰ ਨਾਲ ਲਿਆਂਦਾ। ਜਿਨ੍ਹਾਂ ਨੇ ਫੁੱਟ ਪਾਉਣ ਦਾ ਯਤਨ ਕੀਤਾ ਉਹਨਾਂ ਨੂੰ ਨਕਾਰਿਆ, ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਦਾ ਛਾਤੀਆਂ ਤਾਣ ਕੇ ਮੁਕਾਬਲਾ ਕੀਤਾ। ਮੈਂ ਆਪਣੇ ਵੱਲੋਂ ਇਹ ਆਵਾਜ਼ ਆਵਾਜ਼ ਲੱਗਦਾ।